ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਸਪ੍ਰੀਤ ਸਿੰਘ ਆਪ ਜੀ ਨਾਲ ਇੱਕ ਵੀਡੀਓ ਛੋਟੀ ਜਿਹੀ ਸਾਂਝੀ ਕਰ ਰਿਹਾ ਹਾਂ, ਜਿਹਦੇ ਵਿੱਚ ਗੁਰੂ ਮਹਾਰਾਜ ਛੇਵੇਂ ਪਿਤਾ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕਿਰਪਾਨ ਅਤੇ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਹਸਤ ਲਿਖਿਤ ਊੜਾ ਐੜਾ ਅਤੇ ਹੋਰ ਕੁਝ ਵਸਤਾਂ ਨੇ। ਸੋ ਸਾਡੇ ਨਾਲ ਅੱਜ ਸਿੱਖ ਪੰਥ ਦੀ ਮਾਇਨਾਜ਼ ਹਸਤੀ ਭਾਈ ਭਗਵਾਨ ਸਿੰਘ ਜੀ ਖੋਜੀ, ਜਿਨ੍ਹਾਂ ਨੇ ਕਈ ਐਸੀਆਂ ਜਗ੍ਹਾਵਾਂ ਜਿੱਥੇ ਸਿੱਖ ਸੰਗਤਾਂ ਦੀ ਪਹੁੰਚ ਨਹੀਂ ਹੋ ਸਕੀ, ਉੱਥੋਂ ਤੱਕ ਪਹੁੰਚ ਕਰਕੇ, ਖੋਜ ਕਰਕੇ ਸਾਰਾ ਇਤਿਹਾਸ ਸਿੱਖ ਸੰਗਤਾਂ ਨਾਲ ਸਾਂਝਾ ਕੀਤਾ। ਤੇ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਕੀ ਫਤਿਹ।
ਸੋ ਆਪ ਜੀ ਨੂੰ ਬੇਨਤੀ ਹੈ ਕਿ ਜਿਹੜੀਆਂ ਇਹ ਵਸਤਾਂ ਹਨ, ਇਹਨਾਂ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ ਵੀ ਇਹ ਕਿਹੜੇ-ਕਿਹੜੇ ਗੁਰੂ ਸਾਹਿਬ ਦੇ ਨਾਲ ਰਿਲੇਟਡ ਨੇ ਤੇ ਆਪ ਜੀ ਕੋਲ ਕਿਸ ਤਰ੍ਹਾਂ ਆਈਆਂ, ਥੋੜ੍ਹਾ ਜਿਹਾ ਸੰਗਤਾਂ ਨੂੰ
ਬਿਲਕੁਲ, ਬਿਲਕੁਲ ਜੀ, ਬਿਲਕੁਲ। ਸਭ ਤੋਂ ਪਹਿਲਾਂ ਸੰਗਤਾਂ ਦਾ ਧੰਨਵਾਦ ਹੈ ਜੀ। ਤੇ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਸਿੱਖ ਹੋਏ ਨੇ ਭਾਈ ਰੂਪ ਚੰਦ ਜੀ, ਜਿਨ੍ਹਾਂ ਨੂੰ ਭਾਈ ਦੀ ਪਦਵੀ ਮਿਲੀ ਹੈ। ਬਠਿੰਡੇ ਦੇ ਕੋਲ ਸੰਗਰੂਰ ਬਰਨਾਲੇ ਦੇ ਬਿਲਕੁਲ ਨੇੜੇ ਇੱਕ ਪਿੰਡ ਪੈਂਦਾ, ਪਿੰਡ ਭਾਈ ਰੂਪਾ। ਉਹਦੇ ਨਾਲ ਹੀ ਮਹਿਰਾਜ ਪੈਂਦਾ, ਜਿੱਥੇ ਮਹਿਰਾਜ ਦੀ ਜੰਗ ਹੋਈ ਹੈ। ਤੇ ਭਾਈ ਰੂਪ ਚੰਦ ਜੀ ਤੇ ਉਹਨਾਂ ਦੇ ਪਿਤਾ ਜੀ ਖੇਤਾਂ ਦੇ ਵਿੱਚ ਬੈਠੇ ਨੇ ਤੇ ਭਾਈ ਰੂਪ ਚੰਦ ਜੀ ਨੇ ਦੇਖਿਆ ਕਿ ਜਿਹੜਾ ਜਲ ਹੈ ਗਰਮੀਆਂ ਦੇ ਵਿੱਚ, ਇਹ ਬਹੁਤ ਠੰਡਾ ਜਲ ਹੈ, ਇਹ ਗੁਰੂ ਦੇ ਪੀਣ ਵਾਸਤੇ ਜਲ ਹੈ, ਇਹ ਜਲ ਤਾਂ ਗੁਰੂ ਗ੍ਰਹਿਣ ਕਰੇਗਾ। ਸਿੱਖ ਦੀ ਭਾਵਨਾ ਸੀ, ਬੈਠ ਗਏ। ਗੁਰੂ ਸ਼ਰਧਾ ਵਿਸ਼ਵਾਸ ਹੈ ਨਹੀਂ ਸੀ ਗੁਰੂ ਸਾਹਿਬ ਆਉਣ ਤੇ ਜਲ ਛਕਣ। ਸ਼ਾਮ ਹੋ ਗਈ, ਬੇਹੋਸ਼ ਹੋਣ ਵਾਲੇ ਹੋ ਗਏ। ਉਧਰੋਂ ਗੁਰੂ ਹਰਗੋਬਿੰਦ ਸਾਹਿਬ ਜੀ ਭਾਈ ਕੀ ਡਰੌਲੀ ਸਨ, ਉਹਨਾਂ ਨੂੰ ਅੰਦਰੋਂ ਜਦੋਂ ਉਹ ਸਿੱਖ ਦੀ ਜਗਿਆਸਾ ਵੇਖੀ ਤਾਂ ਗੁਰੂ ਸਾਹਿਬ ਜੀ ਭਾਈ ਕੀ ਡਰੌਲੀ ਤੋਂ ਚੱਲ ਕੇ ਇਹਨਾਂ ਪਰਿਵਾਰ ਕੋਲ ਪਹੁੰਚਦੇ ਨੇ ਖੇਤਾਂ ਦੇ ਵਿੱਚ। ਉੱਥੇ ਕਹਿੰਦੇ, ਭਾਈ ਪਿਆਰੇ ਉੱਠੋ, ਜਲ ਛਕੋ। ਨਹੀਂ ਪਾਤਸ਼ਾਹ ਜੀ, ਆਪ ਜੀ ਜਲ ਛਕੋ। ਫਿਰ ਉਸ ਸਮੇਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਲ ਛਕਿਆ, ਫਿਰ ਇਹਨਾਂ ਨੂੰ ਜਲ ਛਕਾਇਆ ਤੇ ਇਹਨਾਂ ਤੇ ਬਹੁਤ ਬਖਸ਼ਿਸ਼ਾਂ ਕੀਤੀਆਂ। ਬਹੁਤ ਵੱਡਾ ਬੀਬੀ ਸੂਰਤੀ ਦਾ ਇਤਿਹਾਸ ਤੁਸੀਂ ਆਪ ਜੀ ਜ਼ਰੂਰ ਪੜ੍ਹਿਓ। ਤੇ ਇਹ ਪਿੰਡ ਭਾਈ ਰੂਪੇ ਦੇ ਵਿੱਚ ਇਹਨਾਂ ਦੇ ਅੱਗੇ 35-36 ਪਿੰਡ ਨੇ ਜੀ।
ਅੱਛਾ ਜੀ।
ਮਾਤਾ ਗੰਗਾ ਜੀ ਵਾਲਾ ਰਥ ਜਿਹੜਾ, ਉਹ ਵੀ ਭਾਈ ਰੂਪੇ ਦੇ ਵਿੱਚ ਹੈ। ਭਾਈ ਬਲਵੀਰ ਸਿੰਘ ਜੀ ਉਸੇ ਪਰਿਵਾਰ ਦੇ ਵਿੱਚੋਂ ਨੇ, ਕਾਫੀ ਪਰਿਵਾਰ ਉੱਥੇ ਰਹਿੰਦੇ ਨੇ। ਇਹਨਾਂ ਅਲੱਗ-ਅਲੱਗ ਪਰਿਵਾਰਾਂ ਕੋਲ, ਇੱਕ ਪਰਿਵਾਰ ਕੋਲ ਸ਼ੀਸ਼ਾ ਵੀ ਪਿਆ ਗੁਰੂ ਹਰਗੋਬਿੰਦ ਸਾਹਿਬ ਜੀ ਦਾ।
ਅੱਛਾ ਜੀ।
ਹੋਰ ਬਹੁਤ ਨਿਸ਼ਾਨੀਆਂ ਨੇ। ਭਾਈ ਪਰਮ ਸਿੰਘ, ਧਰਮ ਸਿੰਘ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਰਹੇ, ਇਸੇ ਪਰਿਵਾਰ ਦੇ, ਸੱਚਖੰਡ ਹਜ਼ੂਰ ਸਾਹਿਬ ਤੱਕ ਨਾਲ ਗਏ। ਉਸ ਸਮੇਂ ਜਿਹੜੀ ਗੁਰਬਾਣੀ ਪੜ੍ਹਦੇ ਸੀਗੇ, ਹਸਤ ਲਿਖਤ ਪੋਥੀ, ਤੇ ਦਸਮ ਪਾਤਸ਼ਾਹ ਦੀ ਬਾਣੀ, ਇਹ ਜਿਹੜੇ ਅੰਗ ਨੇ ਇਹਨਾਂ ਦੇ ਉੱਤੇ ਸੋਨੇ ਦੀ ਜਿਹੜੀ ਹੈਗੀ ਉਹ ਉੱਤੇ ਦੇਖ ਰਹੇ ਹੋ ਨਿਕਾਸੀ ਹੋਈ ਵੀ ਹੈ।
ਹਾਂਜੀ। ਅੱਛਾ, ਜਿਹੜਾ ਸੰਗਤਾਂ ਦਰਸ਼ਨ ਕਰ ਰਹੀਆਂ ਨੇ, ਜਿਹੜੀ ਪੋਥੀ ਦਾ ਦਰਸ਼ਨ ਕਰ ਰਹੀਆਂ ਨੇ, ਇਹ ਹਸਤ ਲਿਖਿਤ ਹੈ?
ਹਸਤ ਲਿਖਤ ਹੈ, ਸੋਨੇ ਦੀ, ਜਿਹੜਾ ਆ ਪਹਿਲਾ ਅੰਗ ਹੈ, ਜਿਹੜੇ ਵਿੱਚ ਵਿੱਚ ਅੰਗ ਨੇ, ਉਹ ਸੋਨੇ ਦੀ ਮੀਨਾਕਾਰੀ ਹੋਈ ਵੀ ਹੈ ਵਿੱਚ ਸ਼ਾਹੀ ਪਾ ਕੇ, ਗੋਲਡ ਦੀ।
ਸੋਨੇ ਦੀ ਹਸਤ ਲਿਖਿਤ।
ਅੱਜ ਦੇਖੋ ਕਿੰਨੇ ਸਾਲਾਂ ਤੋਂ ਬਾਅਦ ਹੈ।
ਬਿਲਕੁਲ ਜੀ, ਬਿਲਕੁਲ।
ਉਸ ਤੋਂ ਬਾਅਦ ਇਸੇ ਪਰਿਵਾਰ ਦੇ ਕੋਲ, ਭਾਈ ਬਲਵੀਰ ਸਿੰਘ ਜੀ ਦੇ ਪਰਿਵਾਰ ਦੇ ਕੋਲ ਗੁਰੂ ਅੰਗਦ ਦੇਵ ਜੀ ਦੇ ਉਸ ਸਮੇਂ ਦੀ ਗੁਰਮੁਖੀ ਅੱਖਰ।
ਤੇ ਸ੍ਰੀ ਸਾਹਿਬਾਂ ਇੱਕ ਨਹੀਂ ਦੋ ਨੇ। ਜਿਹੜੀ ਆਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਿਤਾਬ ਹੈ, ਇਹਦੇ ਇੱਕ ਪਿਛਲੇ ਪੰਨੇ ਦੇ ਉੱਤੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸ੍ਰੀ ਸਾਹਿਬ ਜਿਹੜੀ ਇਸ ਪਰਿਵਾਰ ਨੂੰ ਬਖਸ਼ਿਸ਼ ਕੀਤੀ। ਇੱਕ ਇਹ ਸ੍ਰੀ ਸਾਹਿਬ ਜਿਹੜੀ ਹੈ ਇਹ ਇਸ ਪਰਿਵਾਰ ਦੇ ਕੋਲ ਹੈ। ਇਹ ਨਿਸ਼ਾਨੀਆਂ ਜਿਹੜੀਆਂ ਨੇ ਪਿੰਡ ਭਾਈ ਰੂਪੇ ਦੇ ਵਿੱਚ ਪਈਆਂ ਨੇ। ਆਪ ਜੀ ਅੱਜ ਭਾਗਾਂ ਵਾਲੇ ਹੋ ਜੋ ਇਸ ਚੈਨਲ ਦੇ ਉੱਤੇ ਆ ਕੇ ਇਹਨਾਂ ਨਿਸ਼ਾਨੀਆਂ ਦੇ ਦਰਸ਼ਨ ਕਰ ਰਹੇ ਹੋ। ਹੋਰ ਵੀ ਬਹੁਤ ਕਿੱਥੇ ਕਿੱਥੇ ਨਿਸ਼ਾਨੀਆਂ ਪਈਆਂ ਨੇ, ਉਹ ਖੋਜ ਵਿਚਾਰ ਚੈਨਲ ਤੇ ਪਈਆਂ ਹੋਈਆਂ ਨੇ। ਤੇ ਵੀਰ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਇੱਕ ਟੂਰ ਕੱਢਣ, ਘੱਟੋ ਘੱਟ ਅਗਰ ਤੁਸੀਂ ਚਾਹੁੰਦੇ ਹੋ ਵੀ ਤਿੰਨ ਤਖਤਾਂ ਦਾ ਟੂਰ ਕੱਢਣ ਔਰ 500 ਨਿਸ਼ਾਨੀਆਂ ਦੇ ਦਰਸ਼ਨ ਕਰਾਉਣ।
ਵਾਹ ਜੀ।
ਉਹ 500 ਨਿਸ਼ਾਨੀਆਂ ਕਿੱਥੇ ਕਿੱਥੇ ਪਈਆਂ ਨੇ, ਕਿਹੜੇ ਕਿਹੜੇ ਪਰਿਵਾਰਾਂ ਦੇ ਕੋਲ ਪਈਆਂ ਨੇ, ਉਹਨਾਂ ਦੇ ਸੰਗਤ ਦਰਸ਼ਨ ਨਹੀਂ ਕਰ ਸਕਦੀ।
ਇੱਕ ਭਾਈ ਸਾਹਿਬ ਜੀ ਨੇ ਇੱਕ ਪੂਰਾ ਰੂਟ ਤਿਆਰ ਕੀਤਾ, ਜੋ ਗੱਲਾਂ ਸਾਡੀਆਂ ਸਾਂਝੀਆਂ ਹੋਈਆਂ। ਸੋ ਸਿੱਖ ਸੰਗਤਾਂ ਨੂੰ ਬੇਨਤੀ ਹੈ ਕਿ ਜੇ ਕਿਸੇ ਨੇ ਉਹਨਾਂ ਇਤਿਹਾਸਕ ਵਸਤਾਂ ਦੀ ਜਾਂ ਇਤਿਹਾਸਿਕ ਸਥਾਨਾਂ ਦੀ ਯਾਤਰਾ ਕਰਨੀ ਹੋਵੇ ਤਾਂ ਭਾਈ ਸਾਹਿਬ ਜੀ ਕੋਲ ਇੱਕ ਪੂਰਾ ਰੂਟ ਤਿਆਰ ਕੀਤਾ ਹੋਇਆ ਹੈ, 10 ਕੁ ਦਿਨਾਂ ਦਾ ਰੂਟ ਹੈ। ਤੇ ਜਿਵੇਂ ਕਿ ਆਪ ਜੀ ਨੂੰ ਭਾਈ ਸਾਹਿਬ ਜੀ ਨੇ ਦੱਸਿਆ ਕਿ ਇਹਨਾਂ ਦਾ ਚੈਨਲ ਹੈ ਖੋਜ ਵਿਚਾਰ, ਸੋ ਉਹਦੇ ਤੋਂ ਆਪ ਜੀ ਲਿੰਕ ਲੈ ਕੇ ਸਾਰੀਆਂ ਉਹ ਰੂਟ ਤੇ ਜਾ ਕੇ ਜਾਂ ਭਾਈ ਸਾਹਿਬ ਜੀ ਨਾਲ ਕੰਸਰਨ ਕਰਕੇ ਉਹ ਸਾਰੀਆਂ ਵਸਤਾਂ ਤੇ ਇਤਿਹਾਸਿਕ ਸਥਾਨਾਂ ਦੇ ਤੇ ਤਿੰਨ ਤਖਤਾਂ ਦੇ ਭਾਈ ਸਾਹਿਬ ਜੀ,
ਤਿੰਨ ਤਖਤਾਂ ਦੇ, ਪੰਜਾਬ ਦੀ ਪੂਰੀ ਯਾਤਰਾ ਹੋ ਜਾਏਗੀ,
ਪੂਰੀ ਯਾਤਰਾ ਹੋ ਜਾਏਗੀ। ਸੋ ਸਿੱਖ ਸੰਗਤਾਂ ਨੂੰ ਇਹ ਵੀ ਬੇਨਤੀ ਹੈ ਕਿ ਉਹ ਵੀ ਯਾਤਰਾ ਸਮਾਂ ਕੱਢ ਕੇ ਜ਼ਰੂਰ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਵਾਰੀ ਕਰਨ। ਤੇ ਭਾਈ ਸਾਹਿਬ ਜੀ, ਆਪ ਜੀ ਨਾਲ ਸਾਂਝਾ ਸਮਾਂ ਕਰਕੇ ਬਹੁਤ ਅੱਛਾ ਲੱਗਿਆ।
ਵਾਹਿਗੁਰੂ ਜੀ।
ਸਾਡੇ ਬਹੁਤ ਧੰਨ ਭਾਗ ਜੋ ਆਪ ਜੀ ਨੇ ਸਿੱਖ ਸੰਗਤਾਂ ਨਾਲ ਇਹ ਚੀਜ਼ਾਂ ਆਪ ਜੀ ਨੇ ਸਾਂਝੀਆਂ ਕੀਤੀਆਂ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸੋ ਦਾਸ ਭਾਈ ਜਸਪ੍ਰੀਤ ਸਿੰਘ ਅਤੇ ਭਾਈ ਭਗਵਾਨ ਸਿੰਘ ਜੀ ਖੋਜੀ, ਸੋ ਇੰਨੀਆਂ ਕੁ ਵਿਚਾਰਾਂ ਆਪ ਜੀ ਨਾਲ ਸਾਂਝੀਆਂ ਹੋਈਆਂ। ਸੋ ਇਹ ਜੋ ਵੀਡੀਓ ਹੈ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਗੁਰੂ ਸਾਹਿਬ ਜੀ ਦੀਆਂ ਜੋ ਇਤਿਹਾਸਕ ਜੋ ਵਸਤਾਂ ਨੇ ਉਹਨਾਂ ਦੇ ਦਰਸ਼ਨ ਸਾਰੀਆਂ ਸਿੱਖ ਸੰਗਤਾਂ ਕਰ ਸਕਣ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।